ਆਉਣ ਵਾਲੇ ਸਮੇਂ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਰਾਜਨੀਤੀ ਪਾਰਟੀਆਂ ਵੱਲੋਂ ਆਪਣੀ ਆਪਣੀ ਪਾਰਟੀ ਦਾ ਨਾਅਰਾ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ ਅਤੇ ਕੁਝ ਇਸੇ ਦੇ ਚੱਲਦੇ ਕਾਂਗਰਸ ਪਾਰਟੀ ਵੱਲੋਂ ਵੀ ਬਟਾਲਾ ਦੇ ਅਹੁਦੇਦਾਰਾਂ ਦੀ ਇੱਕ ਵਿਸ਼ੇਸ਼ ਮੀਟਿੰਗ ਕਾਂਗਰਸ ਭਵਨ 'ਚ ਹੋਈ, ਜਿੱਥੇ ਪਾਰਟੀ ਦੇ ਅਹੁਦੇਦਾਰਾਂ ਨੇ ਦੱਸਿਆ ਹੈ ਕਿ ਪਾਰਟੀ ਆਲਾ ਕਮਾਂਡ ਵੱਲੋਂ ਉਹਨਾਂ ਨੂੰ ਨਿਰਦੇਸ਼ ਮਿਲੇ ਹਨ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪਾਰਟੀ ਨੂੰ ਮਜ਼ਬੂਤ ਕਰਨ ਲਈ ਬਲਾਕ ਪੱਧਰ ਤੇ ਕਮੇਟੀਆਂ ਬਣਾਈਆਂ ਜਾਣ ਅਤੇ ਪਾਰਟੀ ਦੇ ਹੱਕ 'ਚ ਆਵਾਜ਼ ਬੁਲੰਦ ਕਰ ਵੋਟਰਾਂ ਤੱਕ ਪਹੁੰਚਾਈ ਜਾਵੇ। ਉੱਥੇ ਹੀ ਜ਼ਿਲ੍ਹਾ ਪ੍ਰਧਾਨ ਅਤੇ ਹੋਰਨਾਂ ਅਹੁਦੇਦਾਰਾਂ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਕਾਂਗਰਸ ਪਾਰਟੀ ਦੀਆਂ ਨੀਤੀਆਂ ਅਤੇ ਜੋ ਪਾਰਟੀ ਦੇ ਆਦੇਸ਼ ਹਨ, ਉਹਨਾਂ ਜ਼ਮੀਨੀ ਪੱਧਰ ਤੋਂ ਲੈ ਕੇ ਜਾਣਗੇ ਅਤੇ ਪਾਰਟੀ ਨੂੰ ਵੀ ਮਜ਼ਬੂਤ ਕਰਨਗੇ।
ਜੀ, ਅੱਜ ਜਿਹੜੀ ਮੀਟਿੰਗ
ਅੱਜ ਅਸੀਂ ਮਹੀਨਾ ਵਾਈਜ਼ ਜਿਹੜੀ ਸਾਡੀ ਮੀਟਿੰਗ ਆ, ਉਹ ਰੱਖੀ ਗਈ ਸੀ ਔਰ ਉਸ ਮੀਟਿੰਗ ਦੇ ਵਿੱਚ ਇਹ ਜਿਹੜਾ ਹਾਈ ਕਮਾਂਡ ਤੋਂ ਇੱਕ ਪ੍ਰੋਗਰਾਮ ਆਇਆ ਵੀ ਅਸੀਂ ਸਾਰੀਆਂ ਆਪੋ ਆਪਣੇ ਵਾਰਡਾਂ ਦੇ ਵਿੱਚ, ਆਪੋ ਆਪਣੇ ਬੂਥਾਂ 'ਚ ਆਪੋ ਆਪਣੀਆਂ ਕਮੇਟੀਆਂ ਕੰਪਲੀਟ ਕਰ ਲਈਆਂ ਔਰ ਆਉਣ ਵਾਲੀ loksabha ਦੀ ਇਲੈਕਸ਼ਨ ਦੇ ਵਿੱਚ ਅਸੀਂ ਪੂਰੇ ਤਿਆਰੀ ਕਰਨੀ ਹੈ। ਅੱਜ ਅਸੀਂ ਇੱਕ ਸਾਰਿਆਂ ਨੇ ਇਕੱਠੇ ਹੋ ਕੇ ਵੀ ਨਿੰਦਿਆ ਕਰਦੇ ਹਾਂ ਵੀ ਜਿਹੜੀ ਕਹਿੰਦਾ ਬੀਜੇਪੀ ਸਰਕਾਰ ਨੇ ਇਤਿਹਾਸ ਦੇ ਵਿੱਚ 143 ਮੈਂਬਰ ਆਫ ਪਾਰਲੀਮੈਂਟ ਜਿਹੜੇ ਸਸਪੈਂਡ ਕਰਤੇ ਆ, ਉਹਦੇ ਵਾਸਤੇ ਬਹੁਤ ਮਾੜੀ ਗੱਲ ਹੈ। ਸਾਰੇ ਅਸੀਂ ਪਾਰਟੀ ਦੇ ਇਕੱਠੇ ਹੋ ਕੇ, ਮੇਅਰ ਸਾਹਿਬ ਇੱਥੇ ਨੇ, ਕੌਂਸਲਰ ਸਾਹਿਬਾਨ ਇੱਥੇ ਨੇ, ਸਾਰੇ ਜਣੇ ਅਸੀਂ ਉਹਦੀ ਨਿੰਦਿਆ ਕਰਦੇ ਹਾਂ ਔਰ ਆਉਣ ਵਾਲੇ ਟਾਈਮ ਤੇ ਜਿਹੜਾ ਵੀ ਪਾਰਟੀ ਪ੍ਰੋਗਰਾਮ ਦੇਗੀ, ਉਹ ਇੱਕ ਦਾ ਉਸ ਦੇ ਸੰਬੰਧ ਵਿੱਚ ਜਾਂ ਪਾਰਟੀ ਦੀ ਡਿਵੈਲਪਮੈਂਟ ਦੇ ਸੰਬੰਧ ਵਿੱਚ ਅਸੀਂ ਤਤਪਰ ਦਿਨ ਰਾਤ ਇੱਕ ਕਰਨ ਵਾਸਤੇ ਤਿਆਰ ਹਾਂ।
ਕਿੱਦਾਂ ਦੀਆਂ ਤਿਆਰੀਆਂ ਚੱਲ ਰਹੀਆਂ 2024 ਨੂੰ ਲੈ ਕੇ?
ਦੇਖੋ, 2024 ਦੀ ਪਾਰਟੀ ਦੀ ਹਰ ਪਾਰਟੀ ਦਾ ਆਪਣਾ ਪ੍ਰੋਟੋਕੋਲ ਆ, ਸਾਡਾ ਆਪਣਾ ਵਾ। ਅਸੀਂ ਵਾਰਡਾਂ ਵਾਰਡ ਵਾਈਜ਼ ਦੇ ਵਿੱਚ ਆਪਣੇ ਸਾਰੇ ਬੂਥ ਲੈਵਲ ਦੇ ਵਿੱਚ ਆਪਣੀ ਤਿਆਰੀਆਂ ਕਰ ਰਹੇ ਹਾਂ ਔਰ ਜਿਹਨੂੰ ਵੀ ਪਾਰਟੀ ਮੈਂਬਰ ਆਫ ਪਾਰਲੀਮੈਂਟ the ticket ਦੇਗੀ, ਅਸੀਂ ਦਿਨ ਰਾਤ ਇੱਕ ਕਰਕੇ ਉਹਨਾਂ ਨੂੰ ਜਿਤਾਵਾਂਗੇ।
ਅਲਾਇੰਸ ਹੋਣ ਦੇ ਚਾਂਸ ਹੈਗੇ?
ਇਹ ਹਾਈ ਕਮਾਂਡ ਨੇ ਦੇਖਣਾ ਜੀ, ਇਹ ਸਾਡੇ ਵੱਸ ਦੀ ਗੱਲ ਨਹੀਂ, ਨਾ ਹੀ ਸਾਡੇ ਲੈਵਲ ਦੀ ਕੋਈ ਗੱਲ ਹੈਗੀ। ਇਹਨਾਂ ਦੇ ਅਲਾਇੰਸ ਹੋਇਆ ਸਾਨੂੰ ਕੋਈ ਕਿਸਮ ਦਾ ਕੋਈ ਫਰਕ ਨਹੀਂ। ਪਾਰਟੀਆਂ ਨੇ ਵੇਖ ਲਿਆ ਵਾ, ਸਭ ਨੇ ਵੇਖ ਲਿਆ ਕਿੱਦਾਂ ਕਿਹਦਾ ਕੀ ਹੈਗਾ, ਕਿਹਨੂੰ ਕੋਈ ਫਰਕ ਨਹੀਂ ਹੈਗਾ।
ਹਾਂਜੀ ਪ੍ਰਧਾਨ, ਜਿਹੜੀ ਅੱਜ ਦੀ ਮੀਟਿੰਗ ਹੈ, ਕਿਸ ਕਾਰਨ?
ਦੇਖੋ, ਪਾਰਟੀ ਹਾਈ ਕਮਾਂਡ ਨੇ ਸਾਨੂੰ, ਸਾਡੇ ਪ੍ਰਧਾਨ ਜੀ ਨੂੰ ਪਾਰਟੀ ਪ੍ਰੋਗਰਾਮ ਦਿੱਤਾ। ਉਹਦੇ ਬਾਰੇ ਅੱਜ ਇਹਨਾਂ ਨੇ ਸਾਡੇ ਨਾਲ ਸਾਰਿਆਂ ਨਾਲ ਵਿਚਾਰ ਵਟਾਂਦਰਾ ਕੀਤਾ। ਉਹ ਜੋ ਵੀ ਇਹਨਾਂ ਨੇ ਅੱਜ ਸਾਨੂੰ ਬੂਥ ਲੈਵਲ ਤੋਂ ਲੈ ਕੇ ਵਾਰਡ ਲੈਵਲ ਤੋਂ, ਪਿੰਡ ਲੈਵਲ ਤੋਂ ਲੈ ਕੇ ਕਮੇਟੀਆਂ ਬਣਾਈਆਂ ਜਾਣਗੀਆਂ ਤਾਂ ਕਿ ਅਸੀਂ ਸਾਰੇ ਇਕੱਠੇ ਹੋ ਕੇ 24 ਵਾਲੀ ਇਲੈਕਸ਼ਨ ਨੂੰ ਚੰਗੀ ਤਰ੍ਹਾਂ ਲੜ ਸਕੀਏ। ਉਹਦੇ ਬਾਰੇ ਅੱਜ ਇਹਨਾਂ ਨੇ ਸਾਨੂੰ ਦੱਸਿਆ, ਉਹ ਅਸੀਂ ਅੱਜ ਤੋਂ ਬਾਅਦ ਤਿਆਰੀਆਂ ਕਰਾਂਗੇ।
ਕਿਸ ਕਿਸ ਮੁੱਦੇ ਤੇ ਜਿਹੜੇ ਇਲੈਕਸ਼ਨ ਤੋਂ ਪਾਰਟੀ ਵੱਲੋਂ ਦੱਸੇ ਗਏ ਤੁਹਾਨੂੰ?
ਹਾਂਜੀ?
ਕਿਸ ਕਿਸ ਮੁੱਦੇ ਦੇ ਉੱਤੇ ਉਧਰੋਂ ਪਾਰਟੀ ਵੱਲੋਂ ਆਰਡਰ ਆਏ ਨੇ ਤੇ ਕਿਸ ਕਿਸ ਮੁੱਦੇ ਤੇ ਮੀਟਿੰਗ?
ਮੁੱਦੇ ਵੀ ਨਹੀਂ, ਅਜੇ ਤੇ ਸਾਨੂੰ ਪਾਰਟੀ ਨੂੰ ਇਕੱਠਿਆਂ ਕਰਨ ਲਈ ਸਾਰਿਆਂ ਨੂੰ ਆਏ ਆ ਤੇ ਮੁੱਦੇ ਜਦੋਂ ਕੋਈ ਮੈਨੀਫੈਸਟੋ ਪਾਰਟੀ ਦਾ ਤਿਆਰ ਹੋਏਗਾ, ਉਹ ਸਾਨੂੰ ਦੱਸਣਗੇ, ਫਿਰ ਉਹ ਤੁਹਾਨੂੰ ਦੱਸ ਦੇਵਾਂਗੇ। ਅਜੇ ਵੀ ਅਸੀਂ ਬੂਥ ਲੈਵਲ ਤੇ ਕਮੇਟੀਆਂ ਜਿਹੜੀਆਂ ਨੇ ਬਣਾਉਣ ਵਾਸਤੇ ਆਇਆ ਤੇ ਉਹਨਾਂ ਦੀਆਂ ਲਿਸਟਾਂ ਬਣਾ ਕੇ ਪਾਰਟੀ ਨੂੰ ਭੇਜਣੀਆਂ ਨੇ ਤੇ ਇਹਨਾਂ ਸਾਰੇ ਆਪਣੇ ਸੰਗਠਨ ਨੂੰ ਜਿਹੜਾ ਇਕੱਠਿਆਂ ਕਰਕੇ ਤੇ ਉਹ ਡਿਊਟੀਆਂ ਲਾਣਗੇ ਪ੍ਰਧਾਨ ਸਾਹਿਬ ਸਾਡੇ।
ਹਾਂਜੀ ਸੇਠ ਸਾਹਿਬ, ਅੱਜ ਮੀਟਿੰਗ ਆ, ਕਿਸ ਚੀਜ਼ ਦੀ ਮੀਟਿੰਗ ਰੱਖੀ ਹੈ ਜੀ?
ਅੱਜ ਦੀ ਮੀਟਿੰਗ ਪਾਰਟੀ ਪ੍ਰੋਗਰਾਮ ਦੇ ਉੱਤੇ ਪ੍ਰਧਾਨ ਜੀ ਸਾਡਿਆਂ ਨੂੰ ਉੱਤੋਂ ਸੰਦੇਸ਼ ਆਇਆ ਸੀਗਾ, 24 ਦੇ ਇਲੈਕਸ਼ਨ ਆ ਰਹੇ ਆ, ਇਹਦੇ ਵਾਸਤੇ ਬੂਥ ਲੈਵਲ ਦੇ ਉੱਤੋਂ ਬੰਦਿਆਂ ਨੂੰ ਕਾਇਮ ਕਰੋ, ਸਾਰੀਆਂ ਲਿਸਟਾਂ ਬਣਾ ਕੇ ਸਾਨੂੰ ਭੇਜੋ, ਜਿਹਦੇ ਨਾਲ ਅਸੀਂ ਇਲੈਕਸ਼ਨ ਜਿਹੜਾ 24 ਦਾ ਸੌਖਾ ਲੜ ਸਕੀਏ। ਜੇ ਹੁਣ ਤੋਂ ਤਿਆਰੀ ਕਰਾਂਗੇ ਤੇ ਫੇਰ ਹੀ ਜਾ ਕੇ ਗੱਲ ਬਣਨੀ ਆ। ਜੇ ਕਹਿਣ ਮੌਕੇ ਦੇ ਉੱਤੇ ਉੱਠ ਓਏ, ਉੱਠ ਘਰੋਂ, ਉਹ ਗੱਲ ਨਹੀਂ ਬਣਦੀ ਹੁੰਦੀ। ਇਹ ਜਿਹੜੀ ਮਿਹਨਤ ਹੁੰਦੀ ਆ, ਨਾਲੇ ਤੇ ਪਾਰਟੀ ਦਾ ਸੰਗਠਨ ਹੋ ਜਾਂਦਾ ਵਾ, ਜੇ ਕੋਈ ਗੁੱਸੇ ਰਾਜੀ ਹੋਵੇ ਤੇ ਉਹਨੂੰ ਮਨਾਇਆ ਜਾਂਦਾ ਵਾ, ਠੀਕ ਹੋ ਜਾਂਦਾ, ਉਹਦੇ ਨਾਲ ਐਮਸੀ ਵੀ ਇਕੱਠੇ ਹੋ ਜਾਂਦੇ ਆ। ਇਸੇ ਮੁੱਦੇ ਦੇ ਉੱਤੇ ਹੀ ਅਸੀਂ 24 ਦੇ ਇਲੈਕਸ਼ਨ ਦੇ ਉੱਤੇ ਜਿਹੜੀ ਆ ਮੀਟਿੰਗ ਕੀਤੀ ਆ, ਉਹੀ ਮੀਟਿੰਗ। ਇਹ ਵੀ ਕੋਈ ਪਤਾ ਨਹੀਂ ਜੇ, ਹਾਲੇ ਕੋਈ ਪਾਰਟੀ ਨੇ ਡਿਕਲੇਅਰ ਨਹੀਂ ਜੇ ਕੀਤਾ।
ਜਿਹੜੇ ਲੋਕਲ ਲੀਡਰ ਉਹ ਕਿੱਦਾਂ ਦਾ ਚਾਹੁੰਦੇ ਆ ਕੈਂਡੀਡੇਟ?
ਲੋਕਲ ਲੀਡਰ ਤੇ ਚੰਗਾ ਹੋਵੇ। ਹੁਣ ਸਾਡੇ 9 ਹਲਕੇ ਆ, 9 ਹਲਕਿਆਂ ਦੇ ਵਿੱਚੋਂ ਹੀ ਆਊਗਾ ਨਾ ਕੋਈ। ਇਹ ਤੇ ਹੈ ਨਹੀਂ ਕਿ ਬਟਾਲੇ ਦਾ ਹੀ ਦੇ ਦੇਣਗੇ ਨਿਰਾ। ਐਮਪੀ ਦਾ ਇਲੈਕਸ਼ਨ ਆ।
ਉਹ ਪਾਰਟੀ ਡਿਸਾਈਡ ਕਰੇਗੀ।
ਹਾਂਜੀ, ਐਮਐਲਏ ਇਲੈਕਸ਼ਨ ਜਿਹੜਾ ਵਾ ਉਹ ਜ਼ਰੂਰ ਲੋਕਲ ਕਰਨਗੇ।